ਇਸ ਤੋਂ ਬਾਅਦ ਵੀ ਲੋਕਾਂ ਨੂੰ ਲੋੜ ਰਹਿਣੀ ਹੈ। ਅਸੀਂ ਮਹੀਨਾ ਇੱਕ ਇੱਥੇ ਟਿਕਾਂਗੇ ਮੱਕੜ ਸਾਹਿਬ। ਲੋਕਾਂ ਨੂੰ ਸੁੱਕੀ ਰਸਦ ਜੋ ਜੋ ਮਤਲਬ ਪੱਕਣੀ ਵੀ ਰੋਟੀ ਲੋਕਾਂ ਦੇ ਘਰ ਸ਼ੁਰੂ ਹੋ ਜੂ ਤੇ ਉਹ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਆਪਾਂ ਸਾਰੇ ਚੜ੍ਹਦੀ ਕਲਾ ਵਾਲੇ ਲੋਕ ਆ, ਸੁੱਖ ਦਾ ਸੁਨੇਹਾ ਆਊਗਾ ਔਰ ਤੁਸੀਂ ਰੋਣਾ ਨਹੀਂ ਮੰਨਾ ਭਾਜੀ, ਤਕੜੇ ਹੋ ਕੇ, ਤਕੜੇ ਹੋ ਜਾਓ।
ਮੈਂ ਕਰੂੰਗਾ, ਜਿੰਨਾ ਹੋਇਆ ਮੈਂ ਕਰੂੰਗਾ। ਇਹਨਾਂ ਵੀ ਸਾਨੂੰ ਪੁੱਛਿਆ, ਮੈਂ ਇਹਨਾਂ ਨੂੰ ਵੀ ਕਿਹਾ ਸੀ, ਪੈਸਾ ਕਿਸੇ ਕੋਲ ਨਹੀਂ ਲੈਂਦੇ, ਤੁਸੀਂ ਸੇਵਾ ਪਹੁੰਚਾ ਦਿਓ, ਤੁਹਾਡੇ ਕੱਲਾ ਕੱਲਾ ਇੱਕ ਇੱਕ ਦਾਣਾ ਤੁਹਾਡਾ ਕਣਕ ਦਾ ਲੋਕਾਂ ਦੇ ਘਰਾਂ 'ਚ ਪਹੁੰਚਾਵਾਂਗੇ, ਅਸੀਂ ਇਹ ਸੇਵਾ ਕਰ ਸਕਦੇ। ਮਦਰੇ ਦੇ ਕੱਲ ਟੈਨਸ਼ਨ ਨਾਲ ਮਤਲਬ ਮਰਨ ਵਾਲੇ ਹੋਏ ਸੀ, ਡਾਕਟਰ ਸੱਦੇ ਆ, ਆਪ ਸੇਵਾ ਕਰਨ ਡਿਆ। ਘਰ ਦੀ ਟੈਨਸ਼ਨ ਹੈ, ਬਾਲੇ, ਛੱਤਾਂ। ਮੈਂ ਉਹਨੂੰ ਕਿਹਾ, ਮੈਂ ਯਾਰ ਮੈਂ ਤੇਰੀ ਛੱਤ ਵੀ ਪਵਾ ਕੇ ਦਊਂ, ਕੋਈ ਗੱਲ ਨਹੀਂ। ਮਾਤਾ ਦੀ ਲੱਤ ਟੁੱਟੀ ਹੈ, ਇੱਕ ਨੂੰ ਪੋਲੀਓ ਸੀ, ਮਤਲਬ ਫਿਰ ਵੀ ਇਹ ਲੋਕ ਸੇਵਾ ਕਰ ਰਹੇ ਇੱਥੇ। ਰੋਬਿਨ ਦੇ ਮਦਰ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹਸਪਤਾਲ ਚੋਂ। ਆ ਹੁਣ ਛੁੱਟੀ ਕਰਾਈ ਉਹਨੇ, ਗੂਗਲ ਪੇ ਉੱਤੇ ਬਿੱਲ ਦਿੱਤਾ ਉਹਨੇ। ਇਹ ਹਾਲਾਤ ਲੋਕਾਂ ਦੇ, ਅੱਜ ਦੇ ਘਰ ਰਾਸ਼ਨ ਰਖਾਇਆ। ਲੋਕ ਸਾਡੇ ਕੋਲ ਸਮਾਨ ਮੰਗਦੇ ਨੇ ਤਾਂ ਸਾਡੇ ਗਲ ਪੈਣ ਤੱਕ ਵੀ ਜਾਂਦੇ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਜੁੱਤੀਆਂ ਵੀ ਮਾਰ ਲੈਣ, ਮਤਲਬ ਇਹ ਸਾਨੂੰ ਲਿਖਾਉਂਦੇ ਨੇ, ਅਗਲੇ ਦਿਨ ਮਤਲਬ ਅਸੀਂ ਲਿਆ ਕੇ ਦਿੰਨੇ ਆ। ਬਟ ਇਹ ਹੁੰਦਾ ਵੀ ਉਦੋਂ ਲੋਕਾਂ ਨੂੰ ਕਾਹਲ ਪੈ ਜਾਂਦੀ, ਹੁਣੇ ਦੋ, ਹੁਣੇ ਦੋ, ਮਤਲਬ ਇਹ ਹਾਲਾਤ ਬਣੇ ਨੇ ਯਾਰ ਇਹਨਾਂ ਲੋਕਾਂ ਦੇ, ਇਹ ਹਾਲਾਤ ਬਣੇ ਨੇ ਇਹਨਾਂ ਲੋਕਾਂ ਦੇ।
ਅੰਮ੍ਰਿਤਸਰ ਦੇ ਇਸ ਸਫਾਈ ਸੇਵਕ ਯੂਨੀਅਨ ਜਿਹੜੀ ਹੈ ਕਾਰਪੋਰੇਸ਼ਨ ਦੀ, ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਰਾਸ਼ਨ ਤਾਂ ਦਿੱਤਾ ਹੀ ਦਿੱਤਾ, ਇਹ ਕਿਹਾ ਕਿ ਸਾਡੀ ਤਨਖਾਹ ਚੋਂ ਪੈਸਾ ਕੱਟ ਕੇ ਉਹ ਰਿਲੀਫ ਫੰਡ 'ਚ ਦੇ ਦਿਓ ਤੇ ਸਾਨੂੰ ਤਨਖਾਹ ਪੈਸੇ ਕੱਟ ਕੇ ਦੇ ਦਿਆ ਜੇ।
ਦੇਸ਼ ਦੇ ਵਿੱਚ ਕਿਤੇ ਵੀ ਕੋਈ ਵੀ ਤਰ੍ਹਾਂ ਦੀ ਕੋਈ ਵੀ ਆਪੱਤੀ ਆਂਦੀ ਹੈ ਤੇ ਸਭ ਨਾਲੋਂ ਪਹਿਲੇ ਜਾ ਕੇ ਪੰਜਾਬੀ ਖੜਦੇ ਸੀ। ਅੱਜ Punjab ਦੇ ਨਾਲ ਇੰਨਾ ਕੋਈ ਲੋਕਾਂ ਨੇ, ਨਾ ਕਿਸੇ ਨੇ ਅੱਗੇ ਆ ਕੇ ਬੋਲਿਆ ਕੁਝ, ਨਾ ਕਿਸੇ ਰਾਜੇ ਨੇ ਵੀ ਨਹੀਂ, ਮਗਰ Punjab ਆਪਣੇ ਪੈਰਾਂ ਤੇ ਸਟੈਂਡ ਸੀ, ਆਪਣੇ ਪੈਰਾਂ ਤੇ ਹੀ ਸਟੈਂਡ ਹੋ ਕੇ ਦਿਖਾਏਗਾ।
ਤੁਹਾਡੇ ਨਾਲ ਉਹ ਵੀ ਲੋਕ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਸੀਵਰਾਂ 'ਚ ਵੜ ਕੇ ਸੀਵਰ ਸਾਫ਼ ਕਰਦੇ ਆ ਜਾਂ ਸਵੇਰੇ ਸਫਾਈ ਕਰਦੇ ਆ, ਤੁਹਾਡੇ ਉਹ ਨਾਲ ਨੇ?
ਸਾਡੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟੋਟਲ 5000 ਤੋਂ ਵੱਧ ਮੁਲਾਜ਼ਮ ਆ, ਜਿਹੜਾ ਸ਼ਹਿਰ ਦੇ ਗੁਰੂ ਨਗਰੀ ਦੀ ਸੇਵਾ ਦੇ ਵਿੱਚ ਹਾਜ਼ਰ ਆ, ਜਿਸ ਦੇ ਵਿੱਚ 1800 ਸਫਾਈ ਸੇਵਕ ਆ, 800 ਸੀਵਰਮੈਨ ਆ, ਜਿਸ ਤੋਂ 250 ਤੋਂ ਵੱਧ, 300 ਤੋਂ ਵੱਧ ਜਾਣੀ ਕਿ ਸਾਡੇ ਡਰਾਈਵਰ ਨੇ, ਜਿਹੜੇ ਅਫਸਰਾਂ ਦੇ ਨਾਲ ਚੱਲਦੇ ਨੇ, ਜਿਹੜੇ ਗਾਰਬੇਜ ਉਠਾਉਂਦੇ ਨੇ। ਕਰੋਨਾ ਕਾਲ ਵੀ ਅਸੀਂ ਛਾਤੀ ਤੇ ਹੰਢਾਇਆ, ਅਸੀਂ ਡੋਲਣ ਵਾਲੇ ਨਹੀਂ ਗੇ। ਹੁਣ ਵੀ ਜਦੋਂ ਪਾਣੀ ਲੱਥੇਗਾ, ਜਿਹੜੇ ਵੀ ਪਿੰਡ 'ਚ ਜਿਹੜੀ ਵੀ ਸੇਵਾ ਲੱਗੇਗੀ, ਤਨ ਤੇ ਕਰਕੇ ਦਿਖਾਵਾਂਗੇ।
ਕੋਈ ਪੈਸਾ ਲਏ ਬਿਨਾਂ?
ਬਿਲਕੁਲ ਨਹੀਂ ਜੀ, ਪੈਸੇ ਨਾ ਪਹਿਲੇ ਕਦੀ ਲਿੱਤੇ, ਨਾ ਕਦੀ ਉਸ ਮਾਲਕ ਕੋਲ ਮੰਗਾਂਗੇ।
ਤੁਸੀਂ ਤਨਖਾਹ ਵੀ ਕਹਿ ਰਹੇ ਹੋ ਕਿ ਆਪਦੀ ਕੁਛ ਹਿੱਸਾ ਤਨਖਾਹ ਦਾ ਸਾਰਿਆਂ ਨੇ ਛੱਡਤੀ।
ਹਾਂਜੀ, ਅਸੀਂ ਇੱਕ ਨਾ ਪੈਨਲ ਨਾਂ ਬਣਾਇਆ ਵਾ। ਕੱਲ੍ਹ ਸਾਡੀ ਕਮੇਟੀ ਦੀ ਮੀਟਿੰਗ ਹੋਈ ਸੀ। ਜ਼ਬਰਦਸਤੀ ਨਹੀਂ ਅਸੀਂ ਕਿਸੇ ਮੁਲਾਜ਼ਮ ਕੋਲ ਪੈਸੇ ਕੱਟਣੇ ਤੇ ਨਾ ਅਸੀਂ ਕੱਟੇ ਆ। ਜਿਹਦਾ ਦਿਲ ਕਰਦਾ ਵੀ ਅਸੀਂ ਪੈਸੇ ਆਪਣੀ ਤਨਖਾਹ ਚੋਂ ਕਟਾਣੇ ਆ, ਉਹ ਬੰਦਾ ਸਾਨੂੰ ਆ ਕੇ ਨਾਂ ਲਿਖਾਈ ਜਾ ਰਿਹਾ।
ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਸਭ ਤੋਂ ਪਹਿਲਾਂ ਆ ਕੇ ਮੁਹਿੰਮ ਚਲਾਈ ਆ। ਤੁਹਾਨੂੰ ਵੀ ਲੋਕ ਬੜੀਆਂ ਗੱਲਾਂ ਕਰਦੇ ਹੋਣਗੇ, ਪਰ